ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਹੈ ਜਿਹੜੀ ਯੁੱਧ ਨਸੀਬਤ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇਤਿਕ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ ਸਨ ਆਫ ਥੁਮਰਾ ਸਿੰਘ ਤੇ ਅਮਰਜੀਤ ਕੌਰ ਵਾਈਫ ਆਫ ਥੁਮਰਾ ਸਿੰਘ ਇਹਨਾਂ ਦੇ ਖਿਲਾਫ 16 ਤੋਂ ਵੱਧ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕਦਮੇ ਦਰਜ ਸੀ ਕਿ ਇਹਨਾਂ ਦਾ ਪੂਰਾ ਪਰਿਵਾਰੀ ਨਸ਼ਾ ਤਸਕਰ ਦੇ ਕੰਮ 'ਚ ਐਕਟਿਵ ਸੀਗਾ ਔਰ ਜਿਹੜੀ ਇਥੇ ਇਹ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਹਾ ਹੈ ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜ਼ਬਤੀ ਅਨੁਸਾਰ ਨੋਟਿਸ ਵੀ ਦਿੱਤਾ ਗਿਆ ਸੀਗਾ ਔਰ ਇਹ ਇਲੀਗਲ ਪ੍ਰੋਸੀਡਸ ਆਫ ਡਰਗ ਮਨੀ ਜਰਾਵੰਦਾ ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ ਇਸ ਕਰਕੇ ਜ਼ਬਤੀ ਅਨੁਸਾਰ ਇਹਨੂੰ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਇੱਥੇ ਨਾ ਲਾ ਕੇ ਲਾਅਨ ਅਡਾ ਨੂੰ ਵੀ ਇੰਸ਼ੋਰ ਕਰ ਰਹੀ ਹੈ ਤੇ ਜਿਹੜਾ ਜਹ ਹੈ ਕਾਰਵਾਈ ਕਾਰਵਾਈ ਨੂੰ ਅਮਲ ਚ ਲਈ ਆਇਆ ਜਾ ਰਿਹਾ ਹੈ ਇਹ ਕਿਤੇ ਜਰ ਦਾ ਜਿਹੜਾ ਇਸਮ ਦੀ ਇਹਦੇ ਵਿੱਚ ਇੱਕ ਜੇਲ ਤੇ ਜੇਲ ਦੇ ਵਿੱਚ ਹੈ ਔਰ ਜਿਹੜੀ ਮਰਜੀਤ ਕਰੋ ਉਹ ਬੇਲ ਤੇ ਬਾਹਰ ਹੈ ਸਰ ਇੱਕੋ ਬਰ ਬਾਰ ਤੇ ਮੈਂ ਇੱਕ ਪਰਿਵਾਰ ਦੇ ਮਰੀਨਦਰ ਦੋ ਪ੍ਰਾ ਔਰ ਹੈ ਗੋਰਾ ਸਿੰਘ ਦਾ ਉਹ ਵੀ ਉਹਨਾਂ ਤੇ ਵੀ ਐਕਸਰਸ ਵਗੈਰਾ ਦੇ ਕਟਚੇ ਸਰ ਕਿੰਨੀ ਪਰਪੋਕੀ ਢਾਈ ਗੇਜ ਉਹ ਦੇਖੋ ਇਹਦਾ ਅਸੈਸਮੈਂਟ ਤੋਂ ਤੁਹਾਨੂੰ ਇਹ ਆਪਣੇ ਅਫਸਰ ਹੈ ਨਗਰ ਪੰਚਾਇਤ ਤੋਂ ਉਹ ਤੁਹਾਨੂੰ ਦੱਸ ਸਕਦੇ ਹਨ ਤੁਸੀਂ ਕਾਈਂਡਲੀ ਬਰੀਫ ਕਰੋ ਇਹ ਨਿਜਾਇਜ਼ ਕਬਜ਼ਾ ਸੀਗਾ ਨਗਰ ਪੰਚਾਇਤ ਹੜਾਇ ਦੇ ਜ਼ਮੀਨ ਦਾ ਕਬਜ਼ਾ ਸੀਗਾ ਇਹਨਾਂ ਨੂੰ ਪ੍ਰੋਪਰ ਨੋਟਿਸ ਵਗੈਰਾ ਜਾਰੀ ਕਰਕੇ ਤੇ ਇਹ ਕਬਜ਼ਾ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਦੇ ਮਤਾਬ ਇਹ ਨਿਜਾਇਜ਼ ਕਬਜ਼ਾ ਸੀ ਜਾਂ ਬਾਕੀ ਨਸ਼ੇ ਦੀ ਐਕਟ ਦੇ ਨਾਲ ਚੱਲਦਾ ਸੀ ਇਹ ਸਰ ਨਿਜਾਇਜ਼ ਕਬਜ਼ਾ ਵੀ ਸੀ ਪਲੱਸ ਨਸ਼ੇ ਦੀ ਇਹਨਾਂ ਦੇ ਕਾਫੀ ਪਰਚੇ ਵੀ ਕਰਾਏ ਹੋਏ ਸੀ ਤੁਹਾਡਾ ਨਾਂ ਤੇ ਤੁਹਾਡਾ ਰੈਂਕ ਕੀ ਆ ਮੇਰਾ ਨਾਮ ਮਨਸਾਹੀਪ੍ਰੀਤ ਸਿੰਘ ਆ ਜੀ ਮੈਂ ਡੀਐਮ ਆ 10 ਦੇਖੋ ਸਾਰੀ ਕੰਪਲੀਟਲੀ ਨਾਜਾਇਜ਼ ਸੀਗੀ ਹਾਂ ਮਤਲਬ ਪਿਛੋਕਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਪਿਛੋਕਰ ਨਸਾ ਤਸਕਰ ਦਾ ਸੀਗਾ ਔਰ ਰੂਟੀਨ ਦਾ ਪ੍ਰੋਸੈਸ ਹੁੰਦਾ ਹੈ ਕਿ ਜਿਹੜੀ ਇਹ ਇਲੀਗਲ ਸਟਰਕਚਰ ਹੁੰਦੀ ਹੈ ਉਹਨੂੰ ਨਗਰ ਪੰਚਾਇਤ ਵੱਲੋਂ ਇਹਨਾਂ ਵੈਰੀਫਾਈ ਕਰ ਡਾਇਆ ਜਾਂਦਾ ਹੈ ਉਹਦੇ ਵਿੱਚ ਇਹਨੂੰ ਲਾਇਆ ਗਿਆ ਸਰ ਹੋਰ ਵੀ ਮਤਲਬ ਕਿ ਦੇਖਾ ਤਾਂ ਕੋਈ ਅਸੀਂ ਹੰਡਿਆ ਕਿਲਾ ਪੱਤੀ ਹੰਡਿਆ ਦੇ ਵਿੱਚ ਖੜੇ ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਡਾਇਆ ਗਿਆ ਸੀਗਾ ਜਿਹੜਾ ਬਲਨਾਰਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ ਉਹਨਾਂ ਨੂੰ ਡਾਇਆ ਗਿਆ ਸੀਗਾ ਥੈਂਕ ਯੂ